ਚਿੱਚੜ ਚਿੰਬਿਆ ਚਿੰਬੜਿਆ ਸੀ ਤੁਹਾਨੂੰ, ਚਿੰਬੜਿਆ ਸੀ ਨਾ ਇੱਕ, ਲਾਤਾ ਤੁਸੀਂ ਉਹ ਚਿੱਚੜ। ਲੋਕਾਂ ਨੂੰ ਲੁੱਟਿਆ, ਲੋਕਾਂ ਨੂੰ ਕੁੱਟਿਆ, ਨਜਾਇਜ਼ ਰੇਪ ਦੇ ਪਰਚੇ ਕਰਾਏ ਕਰਾਏ ਤਿੰਨਾਂ ਸਾਲਾਂ ਦੇ ਵਿੱਚ ਕਿਸੇ ਤੇ ਕੋਈ ਨਜਾਇਜ਼ ਪਰਚਾ ਹੋਇਆ? ਰਾਣੇ ਦੇ ਨਾਲ ਖੁੱਲ੍ਹ ਕੇ ਆਜ਼ਾਦ ਤੁਸੀਂ ਤੁਰਦੇ ਹੋ, ਖੜਾ ਹੋਇਆ ਤੁਹਾਡੇ ਨਾਲ ਹਮੇਸ਼ਾ। ਵੀਰੋ, ਇਹ ਤੁਹਾਡਾ ਪਿਆਰ ਆ ਜਿਹੜਾ ਮੈਨੂੰ ਖਿੱਚ ਕੇ ਲਿਆਉਂਦਾ ਇੱਥੇ। ਜੇ ਤਿੰਨ ਦਿਨ ਇੱਥੇ ਲਾਉਣਾ ਤਾਂ ਆਨੰਦ ਆ ਜਾਂਦਾ। ਜੇ ਮੈਨੂੰ ਕੋਈ ਕਹਿੰਦਾ ਤੇਰੀ ਛੁੱਟੀ, ਤੇ ਮੈਂ ਉਹਨੂੰ ਕਹਿੰਦਾ ਤਿੰਨ ਦਿਨ ਮੈਂ ਛੁੱਟੀ ਤੇ ਰਹਿਣਾ, ਸ਼ਨੀ ਐਤ ਤੇ ਸੋਮ ਆਪਣੇ ਇਲਾਕੇ 'ਚ ਰਹਿਣਾ, ਆਨੰਦ ਹੀ ਇੰਨਾ ਆਉਂਦਾ ਵੀ ਐਂ ਲੱਗਦਾ ਵੀ ਛੁੱਟੀ ਤੇ ਆ, ਕਿਉਂਕਿ ਲੋਕਾਂ ਦਾ ਪਿਆਰ ਬਹੁਤ ਮਿਲਦਾ ਤੁਹਾਡਾ। ਭਾਜੀ, ਉਹ ਇਸ ਚਿੱਚੜ ਨੇ ਗੁਰੂ ਸਾਹਿਬ ਦੇ ਪੈਸੇ ਖਾਦੇ, ਖਾਦੇ ਨਾ ਖਾਦੇ? ਤੇ ਤੁਸੀਂ ਮੈਨੂੰ ਕਿਹਾ ਸੀ ਕਿ ਇਹਦੀ ਇਨਕੁਆਇਰੀ ਕਰਾ। ਸਦਨ ਦੇ ਵਿੱਚ ਮੈਂ ਕਿਹਾ ਵੀ ਜਿਸ ਜਿਸ ਬੰਦੇ ਨੇ ਗੁਰੂ ਸਾਹਿਬ ਦੇ ਪੈਸੇ ਖਾਦੇ ਆ, ਪੰਜ ਸੌ ਪੰਜਾਹਵੇਂ ਸਾਲੇ ਤੇ ਸਿਰਫ ਪੰਜਾਬ ਸਰਕਾਰ ਦਾ ਚਾਰ ਪੰਜ ਸੌ ਕਰੋੜ ਰੁਪਈਆ ਆਇਆ। ਤਾਂ ਮੈਂ ਤੁਹਾਨੂੰ ਇੱਕ ਗੱਲ ਦੱਸ ਕੇ ਤੁਹਾਨੂੰ ਖੁਸ਼ੀ ਹੋਊਗੀ ਕਿ ਪੰਜਾਬ ਸਰਕਾਰ ਨੇ ਇਹਦੀ ਵਿਜੀਲੈਂਸ ਦੀ ਇਨਕੁਆਇਰੀ ਖੋਲ ਦਿੱਤੀ ਆ। ਤੇ ਕਾਂਗਰਸ ਦੇ ਪ੍ਰਧਾਨ ਜੀ ਅੱਜ ਚਿੱਚੜ ਨੂੰ ਸਪੋਰਟ ਕਰਨ ਆ ਰਹੇ ਆ, ਜਿਹਨੇ ਬਾਬੇ ਦੇ ਪੈਸੇ ਲੁੱਟੇ, ਖਾਦੇ। ਤੇ ਮੈਂ ਪ੍ਰਧਾਨ ਜੀ ਨੂੰ ਇਹ ਕਹਿਣਾ ਚਾਹੁੰਦਾ ਵੀ ਪ੍ਰਧਾਨ ਜੀ, ਜਿਸ ਦਿਨ ਵਿਜੀਲੈਂਸ ਨੇ ਇਹਨੂੰ ਸੱਦਣਾ ਨਾ, ਉਦਣ ਤਰੀਕ ਤੇ ਵੀ ਜ਼ਰੂਰ ਨਾਲ ਜਾਇਓ। ਐ ਨਾ ਹੋਵੇ ਵੀ ਜਿੱਦਣ ਤਰੀਕ ਹੋਵੇ ਉਦਣ ਤੁਸੀਂ ਪਿੱਛੇ ਹਟ ਜਾਓ।
ਉਧਰ ਖਹਿਰਾ ਸਾਹਿਬ ਜਾਓ ਨਾਲ।
ਸਾਰਿਆਂ ਨੇ ਹਟ ਜਾਣਾ ਪਿੱਛੇ। ਪਿਛਲੀ ਵਾਰ ਵੀ ਤਾਂ ਐਂ ਹੀ ਹੋਇਆ। ਜਦੋਂ ਇਲੈਕਸ਼ਨ ਆਉਣੀ ਆ ਤਾਂ ਫੇਰ ਆਉਣਾ ਪੈਣਾ। ਇਹ ਨਹੀਂ ਕਿ ਵੀ ਅੱਜ ਬੋਲ ਕੇ ਤੇ ਸੁਲਤਾਨਪੁਰੋਂ ਚਲੇ ਗਏ। ਵੀਰੋ, ਮੈਂ ਸਮਾਰਟ ਸਿਟੀ ਦਾ ਦੋ ਸੌ ਵੀਹ ਕਰੋੜ ਰੁਪਈਆ ਤਿੰਨ ਸਾਲ ਇਹਦੇ ਤੋਂ ਵਰਤਿਆ ਨਹੀਂ ਗਿਆ, ਨਾ ਸੀਵਰੇਜ ਪਾਇਆ ਗਿਆ ਸ਼ਹਿਰ 'ਚ।